ਹਰਿਆਣਾ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਤੇ ਕਿਸ ਤਰ੍ਹਾਂ ਆਪਾਂ ਕਾਬੂ ਪਾ ਸਕਦੇ ਹਾਂ, ਕਿਉਂਕਿ ਜੋ ਆਪਣਾ ਮਸਲਾ ਬਹੁਤ ਗੰਭੀਰ ਹੈ। ਆਪਣੇ ਕੋਲ ਸਿਰਫ ਕੁਝ ਸਾਲਾਂ ਦਾ ਪਾਣੀ ਬਚਿਆ, ਕੁਝ ਸਾਲਾਂ ਦਾ ਪਾਣੀ। ਔਰ ਜੋ ਕੁਝ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਏਗੀ, ਉਹ ਹਵਾ 'ਚ ਨਹੀਂ ਆਈ ਹੋਊਗੀ, ਉਹ ਬਿਲਕੁਲ ਧਰਾਤਲ ਤੇ ਹੋਏਗੀ। ਜੋ ਆਪਾਂ ਲੋਕ ਹਰ ਰੋਜ਼ ਦੇਖ ਰਹੇ ਹਾਂ ਕਿ ਅੱਜ ਪੰਜਾਬ ਕੈਂਸਰ ਦਾ ਗੜ੍ਹ ਬਣ ਗਿਆ। ਪਾਣੀ, ਵਾਤਾਵਰਨ, ਕਿਸਾਨ ਖੁਦਕੁਸ਼ੀ ਕਰ ਰਿਹਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਰੋਕਣ ਦੀ ਲੋੜ ਹੈ। ਕਾਫੀ ਟਾਈਮ ਪਹਿਲਾਂ ਇਸ ਕਨਸੈਪਟ ਤੇ ਕੰਮ ਚਾਲੂ ਕੀਤਾ ਗਿਆ। ਕੋਈ ਅੱਜ ਤੋਂ 12-13 ਸਾਲ ਪਹਿਲਾਂ ਇਸ ਕਨਸੈਪਟ ਦੀ ਸਟਾਰਟ ਹੋਈ। ਸਟਾਰਟਿੰਗ ਹੋਈ ਕਿ ਆਪਾਂ ਆਪਣੇ ਵਾਤਾਵਰਨ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ, ਕਿਉਂਕਿ ਜਿਹੜੀ ਬਿਮਾਰੀ 70 ਸਾਲ ਦੇ ਬਜ਼ੁਰਗ ਨੂੰ ਹੋਣੀ ਚਾਹੀਦੀ ਸੀ, ਅੱਜ ਉਹ 20 ਸਾਲ ਦੇ ਬੰਦੇ ਨੂੰ ਬਿਮਾਰੀ ਲੱਗ ਚੁੱਕੀ ਹੈ। ਔਰ ਸਭ ਤੋਂ ਜਿਹੜੀ ਪਵਿੱਤਰ ਚੀਜ਼ ਮੰਨੀ ਗਈ ਹੈ, ਉਹ ਮਾਂ ਦਾ ਦੁੱਧ ਆ। ਮੇਰੀਆਂ ਦੋ ਬੱਚੀਆਂ ਵਿਆਹੀਆਂ ਹੋਈਆਂ ਨੇ। ਅੱਜ ਮੇਰੀ ਬੇਟੀ ਦੇ ਜੋ ਮਾਂ ਬਣੀ ਆ, ਉਹਦਾ ਦੁੱਧ ਵੀ ਜ਼ਹਿਰੀਲਾ ਹੋ ਚੁੱਕਾ। ਆਪਾਂ ਇੰਨੇ ਖੁਦਗਰਜ਼ ਹੋ ਗਏ, ਲੇਕਿਨ ਕੁਝ ਆਪਣੀਆਂ ਮਜਬੂਰੀਆਂ ਵੀ ਸੀ ਕਿ ਆਪਾਂ ਆਪਣੀਆਂ ਫਸਲਾਂ ਨੂੰ ਜ਼ਹਿਰ ਤੋਂ ਜ਼ਹਿਰ ਪਾਉਂਦੇ ਗਏ, ਲਿਮਟ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ। ਔਰ ਅੱਜ ਪੰਜਾਬ ਵਿੱਚ ਕੁਝ ਐਸੀਆਂ ਜ਼ਮੀਨਾਂ ਨੇ ਜਿਨ੍ਹਾਂ ਦੀ ਵਾਰਬੰਦੀ ਕਰ ਦਿੱਤੀ ਗਈ ਹੈ, ਉਹ ਜ਼ਮੀਨਾਂ ਜ਼ਹਿਰੀਲੀਆਂ ਹੋ ਗਈਆਂ, ਬੰਜਰ ਹੋ ਗਈਆਂ, ਤੁਸੀਂ ਅੰਦਰ ਨਹੀਂ ਜਾ ਸਕਦੇ। ਪੋਲਿਊਸ਼ਨ ਇੰਨਾ ਹੋ ਗਿਆ, ਕਿਸੇ ਰੋਡ ਤੇ ਕੋਈ ਦਰਖਤ ਨਹੀਂ ਰਿਹਾ। ਆਪਾਂ ਕਦੇ ਦੇਖਿਆ ਕਿ 46, 47, 48 ਡਿਗਰੀ, 49 ਡਿਗਰੀ ਤਾਪਮਾਨ ਕਦੇ ਮਈ ਜੂਨ 'ਚ ਹੋਇਆ ਹੋਵੇ? ਆਪਣੀ ਜ਼ਿੰਦਗੀ 'ਚ ਕਦੇ ਨਹੀਂ ਹੋਇਆ, ਪਰ ਇਹ ਵਧੇਗਾ ਹੁਣ।
ਪਰ ਜੇ ਉਸ ਮਾਲਕ ਦੀ ਕਿਰਪਾ ਰਹੀ ਤਾਂ ਇਹਨੂੰ ਵਧਣ ਨਹੀਂ ਦਿੱਤਾ ਜਾਏਗਾ। ਅਸੀਂ ਤੁਹਾਨੂੰ ਕੁਝ ਅੱਜ ਇਸ ਤਰ੍ਹਾਂ ਦੇ ਸਿਸਟਮ ਤੁਹਾਡੇ ਨਾਲ ਸਾਂਝੇ ਕਰਾਂਗੇ ਜੋ ਆਪਣੀ ਅੱਜ ਦੀ ਲੋੜ ਆ। ਸਭ ਤੋਂ ਪਹਿਲਾਂ ਪਾਣੀ। ਜਿੰਨਾ ਪਾਣੀ ਆਪਾਂ 1 ਏਕੜ ਝੋਨਾ ਜਾਂ ਕਣਕ ਪਾਲਣ ਵਾਸਤੇ ਯੂਜ਼ ਕਰਦੇ ਆ, ਓਨੇ ਪਾਣੀ ਨਾਲ 50 ਕਿੱਲੇ ਬਾਗ ਪਲਦਾ। ਆਪਾਂ ਜ਼ਿਮੀਂਦਾਰ ਲੋਕ ਆ, ਆਪਣੀ ਖਪਤ ਹੈ ਇੱਕ ਪਰਿਵਾਰ ਦੀ 1 ਕੁਇੰਟਲ ਝੋਨਾ ਸਿਰਫ। ਜੇ ਆਪਾਂ ਆਪਣੀ ਖਪਤ ਦੀ ਗੱਲ ਕਰੀਏ ਤਾਂ 1 ਕੁਇੰਟਲ ਝੋਨੇ ਵਾਸਤੇ ਆਪਾਂ ਸਾਰਾ ਸਿਸਟਮ ਹੀ ਗਾਲ ਕੇ ਬਹਿ ਗਏ। ਦੁਨੀਆ ਦਾ ਸਭ ਤੋਂ ਵੱਡਾ ਸਕੈਮ ਪਤਾ ਕੀ ਹੈ ਜੀ? ਹਰੀ ਕ੍ਰਾਂਤੀ। ਹਰੀ ਕ੍ਰਾਂਤੀ, ਕਿਉਂਕਿ ਉਹੀ ਕੰਪਨੀਆਂ ਦਵਾਈ ਵੇਚਦੀਆਂ, ਉਹੀ ਕੰਪਨੀਆਂ ਤੁਹਾਡੇ ਮੈਡੀਕਲ ਸਟੋਰ 'ਤੇ ਦਵਾਈ ਭੇਜਦੀਆਂ। ਪਹਿਲਾਂ ਤੁਹਾਨੂੰ ਬਿਮਾਰ ਕੀਤਾ ਜਾਂਦਾ, ਤੁਸੀਂ ਫਸਲ ਬੀਜਦੇ ਹੋ, ਮੱਕੀ, ਆਲੂ, ਇਹ ਵੋ, ਫਿਰ ਫਾਸਟ ਫੂਡ ਖਾਂਦੇ ਹੋ, ਫਿਰ ਸਵੇਰੇ ਉੱਠਦੇ ਹੋ ਤੁਹਾਡੇ ਸਰੀਰ ਜਲਨ ਹੁੰਦੀ ਆ, ਫਿਰ ਡਾਕਟਰ ਕੋਲ ਜਾਂਦੇ ਆ, ਉਸੇ ਕੰਪਨੀ ਦਾ ਏਜੰਟ ਮੈਡੀਕਲ ਸਟੋਰ 'ਤੇ ਬੈਠਾ ਹੁੰਦਾ ਔਰ ਉਹਨਾਂ ਦੇ ਹਸਪਤਾਲ ਆ ਇਸ ਤਰ੍ਹਾਂ ਦੇ। ਇੱਕ ਪ੍ਰਕਿਰਿਆ, ਇੱਕ ਸਿਸਟਮ ਬਣਾਇਆ ਗਿਆ ਔਰ ਇਹ ਸਕੈਮ ਪੂਰੇ ਧੜੱਲੇ ਨਾਲ ਚੱਲ ਰਿਹਾ, ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ, ਆਪਣੀ ਅੱਖਾਂ ਸਾਹਮਣੇ ਚੱਲ ਰਿਹਾ, ਪਰ ਬੋਲ ਨਹੀਂ ਸਕਦੇ ਆਪਾਂ। ਨਾ ਤਾਂ ਕਿਸੇ ਸਰਕਾਰ ਨੇ ਇਸ ਕੰਮ ਤੇ ਅੱਗੇ ਆਉਣਾ, ਨਾ ਕੋਈ ਲੀਡਰਸ਼ਿਪ ਅੱਗੇ ਆਵੇਗੀ, ਨਾ ਕੋਈ ਪਾਰਟੀ ਆਏਗੀ। ਅਗਰ ਆਪਾਂ ਆਪਣਾ ਪਿੰਡ ਜਾਂ ਘਰ ਸਾਫ਼ ਕਰਨਾ ਤੇ ਆਪਾਂ ਨੂੰ ਸਵੇਰੇ ਉੱਠ ਕੇ ਅਗਰ ਆਪਾਂ ਆਪਣੇ ਘਰ ਦਾ ਅੱਗਾ ਸਾਫ਼ ਕਰ ਲੈਣਾ ਜੀ, ਤੇ ਸਾਰਾ ਪਿੰਡ ਸਾਫ਼ ਹੋ ਜਾਏਗਾ। ਲੇਕਿਨ ਇੱਕ ਬੰਦਾ ਸਾਰਾ ਪਿੰਡ ਨਹੀਂ ਸਾਫ਼ ਕਰ ਸਕਦਾ। ਪਹਿਲ ਆਪਾਂ ਕਰਾਂਗੇ। ਸਾਡੇ ਪੰਜ ਛੇ ਜਦੋਂ ਕੰਮ ਸਟਾਰਟ ਕੀਤਾ ਅਸੀਂ, ਸਾਡੇ ਮੇਨ ਪੰਜ ਛੇ ਏਜੰਡੇ ਸੀ। ਪਾਣੀ, ਨੰਬਰ 2, ਸਾਡੇ ਬੱਚੇ ਬਾਹਰ ਜਾ ਰਹੇ ਧੜਾਧੜ, ਉਹਨਾਂ ਕੋਲ ਆਪਸ਼ਨ ਕੋਈ ਨਹੀਂ ਹੈਗੀ। ਅਸੀਂ ਅੱਜ ਆਪਸ਼ਨ ਲੈ ਕੇ ਆਏ ਹਾਂ ਇੱਥੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਨੰਬਰ 3, ਕਿਸਾਨ ਖੁਦਕੁਸ਼ੀ ਕਰ ਰਿਹਾ। ਡੇਲੀ ਖਬਰਾਂ, ਡੇਲੀ ਹੈਡਲਾਈਨ ਚੱਲਦੀ ਹੈ, ਡੇਲੀ। ਕਿਉਂ ਕਰ ਰਿਹਾ? ਕਦੇ ਕਿਸੇ ਨੇ ਸੋਚਿਆ ਨਹੀਂ ਔਰ ਸੋਚਣਾ ਵੀ ਨਹੀਂ ਚਾਹੀਦਾ। ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਵਾਤਾਵਰਨ। ਠੀਕ ਹੈ ਜੀ। ਔਰ ਸਾਡਾ ਸਭ ਤੋਂ ਮੇਨ ਏਜੰਡਾ ਹੈਗਾ ਜੀ ਦੋ ਚੀਜ਼ਾਂ ਆਪਾਂ ਨੂੰ, ਆਹ ਬਰੋਸ਼ਰ ਤੇ ਪੜ੍ਹਿਆ ਹੋਊਗਾ ਚ, ਦੋ ਚੀਜ਼ਾਂ ਮੇਨ ਆ ਜੀ। ਆਪਾਂ ਆਪਣੇ ਸਿਸਟਮ ਨਾਲ ਟੁੱਟ ਟੁੱਟ ਗਏ। ਅੱਜ ਆਪਣੀਆਂ ਟਾਈਲਾਂ ਲੱਗ ਗਈਆਂ, ਕਮਰੇ ਬਣ ਗਏ, ਘਰ ਬਣ ਗਏ। ਤਿੰਨ ਮੇਨ ਲੋੜਾਂ ਸੀ ਆਪਣੀਆਂ: ਰੋਟੀ, ਕੱਪੜਾ, ਮਕਾਨ। ਕੱਪੜੇ ਬਹੁਤ ਸੋਹਣੇ ਪਾਏ ਆਪਾਂ ਜੀ, ਮਕਾਨ ਬਹੁਤ ਵਧੀਆ ਰਹਿ ਰਹੇ ਆਪਾਂ। ਸਭ ਤੋਂ ਜ਼ਰੂਰੀ ਰੋਟੀ ਸੀ ਆਪਣੀ। ਅੱਜ ਰੋਟੀ ਆਪਣੀ ਸਭ ਤੋਂ ਨਿਖੇਧ ਹੋ ਗਈ।
ਆਹ ਹਾਲ ਭਰਿਆ ਪਿਆ, ਤਕਰੀਬਨ 100 ਬੰਦਾ ਬੈਠਾ ਇੱਥੇ। ਕੋਈ ਬੰਦਾ ਚਾਹੂਗਾ ਕਿ ਮੈਂ ਆਪਣੇ ਹੱਥੀਂ ਆਪਣੇ ਬੱਚੇ ਨੂੰ ਜ਼ਹਿਰ ਦਿਆਂ? ਕੋਈ ਬੰਦਾ ਇੱਕ ਹੱਥ ਖੜ੍ਹੀ ਕਰ ਦਿਓ ਕਿ ਮੈਂ ਆਪਣੇ ਹੱਥੀਂ ਆਪਣੇ ਬੱਚੇ ਨੂੰ ਜ਼ਹਿਰ ਦਿਆਂ। ਪਰ ਮਾਫ ਕਰਨਾ, ਆਪਾਂ ਸਾਰੇ ਦਿੰਦੇ ਹਾਂ। ਨਾ ਤੁਹਾਡੀ ਖੁਰਾਕ 'ਚ ਮਿਨਰਲ ਆ ਕੋਈ, ਨਾ ਕੋਈ ਵਿਟਾਮਿਨ ਆ ਜੀ, ਕੁਛ ਵੀ ਨਹੀਂ ਹੈਗਾ ਤੁਹਾਡੀ ਖੁਰਾਕ 'ਚ। ਸਿਰਫ ਢਿੱਡ ਭਰ ਰਹੇ ਆ, ਸਿਰਫ ਪੇਟ ਭਰ ਰਹੇ ਆ, ਜ਼ਹਿਰਾਂ ਖਾ ਕੇ ਪੇਟ ਭਰ ਰਹੇ ਆ। ਔਰ ਚਲੋ ਜੀ ਹਸਪਤਾਲ, ਕਿਸੇ ਹਸਪਤਾਲ ਚੱਲ ਜਾਓ। ਆਪਾਂ ਛੋਟੇ ਸੀ, ਪੰਜ ਪਿੰਡਾਂ 'ਚ ਇੱਕ ਡਾਕਟਰ ਹੁੰਦਾ ਸੀਗਾ, ਕੋਈ ਵਿਹਲਾ ਬੈਠਾ ਹੁੰਦਾ ਸੀਗਾ। ਅੱਜ ਇੱਕ ਪਿੰਡ 'ਚ ਪੰਜ ਡਾਕਟਰ ਆ। ਮੈਂ ਕਿਸੇ ਨੂੰ ਨਿਸ਼ਾਨੇ ਨਹੀਂ ਲੈ ਰਿਹਾ, ਮੈਂ ਆਪਣੀ ਮੌਜੂਦਗੀ ਗੱਲ ਕਰ ਰਿਹਾ। ਅੱਜ ਇੱਕ ਪਿੰਡ 'ਚ ਪੰਜ ਡਾਕਟਰ ਆ ਔਰ ਪੰਜੇ ਬਿਜੀ ਆ। ਇਹ ਬਹੁਤ ਗੰਭੀਰ, ਇਹ ਬਹੁਤ ਗੰਭੀਰ ਮਸਲੇ ਨੇ। ਠੀਕ ਆ, ਤੁਸੀਂ ਬਹੁਤ ਸਾਰੀਆਂ ਸਿਸਟਮਾਂ 'ਚ ਗਏ ਹੋਵੋਗੇ, ਬਹੁਤ ਸਾਰੇ ਤੁਸੀਂ ਆਪਣੇ ਸੈਮੀਨਾਰ ਅਟੈਂਡ ਕੀਤੇ ਹੋਣਗੇ, ਪਰ ਜਿਹੜਾ ਇਹ ਸੈਮੀਨਾਰ ਆਪਾਂ ਅੱਜ ਅਟੈਂਡ ਕਰਾਂਗੇ ਜੀ, ਕਿਸਾਨ ਅੰਦੋਲਨ ਹੋਇਆ ਦੋ ਚੀਜ਼ਾਂ ਤੇ, ਫਸਲਾਂ ਤੇ ਨਸਲਾਂ ਤੇ। ਹੋਰ ਤੀਜੀ ਗੱਲ ਹੈ ਨਹੀਂ ਸੀ ਕੋਈ। ਲੇਕਿਨ ਉਹਦਾ ਰਿਜ਼ਲਟ ਆਇਆ, ਉਸ ਤੇ ਨਹੀਂ ਜਾਂਦੇ ਆਪਾਂ। ਅੱਜ ਆਪਣੀਆਂ ਫਸਲਾਂ ਵੀ ਔਰ ਨਸਲਾਂ ਵੀ ਦੋਨੋਂ ਤਬਾਹੀ ਦੇ ਕੰਢੇ ਖੜੀਆਂ। ਠੀਕ ਹੈ ਜੀ। ਇਹਨਾਂ ਨੂੰ ਬਦਲਣ ਵਾਸਤੇ ਸਿਰਫ ਦੋ ਚੀਜ਼ਾਂ ਦੀ ਲੋੜ ਆ, ਸਿਰਫ ਦੋ ਚੀਜ਼ਾਂ, ਇੱਕ ਗੋਬਰ ਤੇ ਗੰਡੋਇਆ। ਕੋਈ ਸਾਇੰਸ ਨਹੀਂ, ਕੋਈ ਰਾਕਟ ਸਾਇੰਸ ਨਹੀਂ ਹੈਗੀ। ਆਹ ਨਹੀਂ ਆਹ ਪਾ ਲਓ, ਆਹ ਨਹੀਂ ਆਹ ਪਾ ਲਓ, ਆਹ ਨਹੀਂ ਆਹ ਪਾ ਲਓ, ਕੁਛ ਨਹੀਂ ਕਰਨਾ। ਦੋ ਚੀਜ਼ਾਂ ਮੇਨ ਆ, ਗੋਬਰ ਤੇ ਗੰਡੋਇਆ। ਜਿਹੜਾ ਗੰਡੋਇਆ ਅਸੀਂ ਪ੍ਰੋਡਿਊਸ ਕਰ ਰਹੇ ਹਾਂ, ਉਹ ਆਸਟ੍ਰੇਲੀਅਨ ਗੰਡੋਇਆ ਜੀ, ਉਹ ਸਿਰਫ ਗੋਬਰ ਖਾਂਦਾ। ਔਰ ਜਿਹੜੀ ਉਹਦੀ ਆਊਟਪੁੱਟ ਆ, ਹੁਣ ਆਪਣੇ ਗੰਡੋਏ ਆ ਗੋਲ ਗੋਲ ਹੀ ਕਰਦੇ ਹੋ, ਪੁਰਾਣੇ ਦੇਖੋ ਆਪਾਂ ਕਾਲਾ ਜਿਹਾ ਆਪਣੇ ਗੰਡੋਏ ਹੁੰਦੇ ਸੀਗੇ, ਠੀਕ ਹੈ ਜੀ, ਉਹ ਗੋਲ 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 ਕਰਦੇ ਸੀਗੇ, ਸੁਰਮੇ ਦੇ ਗੰਡੋਏ ਆਪਣੇ ਕਾਲੇ ਰੰਗ ਦੇ, ਪਰ ਇਹ ਗੰਡੋਇਆ ਰੈੱਡ ਕਲਰ ਦਾ ਜੀ, ਠੀਕ ਹੈ ਜੀ। ਔਰ ਇਹ ਜਿਹੜਾ ਗੋਬਰ ਖਾਂਦਾ, ਜਿਹੜੀ ਉਹਦੀ ਆਊਟਪੁੱਟ ਆ, ਠੀਕ ਹੈ ਜੀ, ਆਊਟਗੋਇੰਗ ਆ, ਉਹ ਜਿਸ ਤਰ੍ਹਾਂ ਚਾਹ ਪੱਤੀ ਹੁੰਦੀ ਹੈ, ਇਸ ਤਰ੍ਹਾਂ ਹੁੰਦੀ ਹੈ ਜੀ। ਉਹ ਜਦੋਂ ਫਸਲ ਨੂੰ ਪੈਂਦੀ ਹੈ ਜੀ, ਉਹੀ ਸਭ ਕੁਝ ਹੈ। ਇੱਕ ਗਿੱਠ ਜ਼ਮੀਨ ਵਗਦੀ, ਸਿਰਫ 9 ਇੰਚ ਜ਼ਮੀਨ ਵਗਦੀ ਹੈ ਜੀ ਥੱਲੇ। ਤੁਸੀਂ ਇੱਕ ਚੀਜ਼ ਨੋਟ ਕਰਿਆ ਜੇ, ਅੱਜ ਪ੍ਰੈਕਟੀਕਲ ਕਰਿਆ ਜੇ ਘਰੇ ਜਾ ਕੇ, ਕੋਈ ਕੱਚਾ ਥਾਂ ਵੇਖਿਆ ਜੇ, ਕੱਚਾ ਥਾਂ ਕੋਈ ਵੀ ਕਿਤੇ ਵੀ, ਉੱਥੇ ਕਿਸੇ ਪਸ਼ੂ ਦਾ ਫੋਸ ਕੀਤਾ ਹੈਗਾ, ਫੋਸ ਕਿਸੇ ਪਸ਼ੂ ਦਾ, ਗਾਂ ਦਾ, ਮੱਝ ਦਾ ਜੀ, ਉਹ ਫੋਸ 2 ਦਿਨ ਪਿਆ ਰਹਿਣਾ ਜੀ, ਤੀਜੇ ਦਿਨ ਪੱਟੋਗੇ, ਉਹ 'ਚ ਮੋਰੀਆਂ ਹੁੰਦੀਆਂ ਥੱਲੇ। ਕੌਣ ਕਰਦਾ? ਕਿਤੇ ਵੀ ਕੁਛ ਨਹੀਂ ਗਿਆ, ਕਿਤੇ ਵੀ ਕੁਛ ਨਹੀਂ ਗਿਆ, ਸਭ ਕੁਝ ਉੱਥੇ ਹੀ ਹੈ। ਆਪਾਂ ਫੈਸ਼ਨ ਦੇ ਦੌਰ 'ਚ, ਸਿਸਟਮ ਦੇ ਦੌਰ 'ਚ ਆਪਾਂ ਆਪਣੀ ਜਿਹੜੀਆਂ ਫਸਲਾਂ ਤੇ ਨਸਲਾਂ ਨੂੰ ਬਹੁਤ ਭਿਆਨਕ ਕੰਢੇ ਤੇ ਲੈ ਗਏ ਨੇ। ਅੱਜ ਵੀ ਮੁੜਨ ਦਾ ਰਸਤਾ ਹੈ। ਪ੍ਰੋਪਰ ਸਾਰੀ ਟੀਮ ਆਈ ਹੈ ਔਰ ਤੁਹਾਨੂੰ ਅਸੀਂ ਪ੍ਰੋਪਰ ਦੱਸਾਂਗੇ ਇਹ ਏਜੰਡਾ ਕੀ ਸਿਸਟਮ ਆ, ਕਿਸ ਤਰ੍ਹਾਂ ਵਾਹ ਸਕਦੇ ਆ। ਔਰ ਇਸ ਵਾਸਤੇ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਸਾਡੇ ਵਿੱਚ ਮੌਜੂਦ ਨੇ ਸੁਮੇਸ਼ ਕੁਮਾਰ ਜੀ। ਸੁਮੇਸ਼ ਜੀ, ਪਲੀਜ਼ ਕਮ ਔਨ ਸਟੇਜ ਔਰ ਤੁਸੀਂ ਦੱਸੋ ਕਿ ਆਪਾਂ ਇੱਥੇ ਕਿਉਂ ਆਏ ਆ, ਕੀ ਸਿਸਟਮ ਆ ਜੀ। ਇੱਕ ਵੈਸੇ ਨਾ ਆਮ ਆਪਾਂ ਸਿਸਟਮ 'ਤੇ ਕੰਮ ਕਰਦੇ ਆ ਜੀ ਕਿ ਕਾਲੀਆਂ ਹੋ ਜਾਣ ਜੀ, ਫਲਾਨਾ ਹੋ ਜਾਏ ਜੀ, ਇਹ ਕਰ ਦਾਂਗੇ, ਜੋ ਕਰ ਦਾਂਗੇ।